ਆ ਬੈੱਡ ਸੋਹਣਾ।
ਹਾਂ, ਪੂਰਾ ਵਧੀਆ ਬੈੱਡ ਸਾਰਿਆਂ ਨਾਲੋਂ।
ਕੁਆਲਿਟੀ ਵਧੀਆ ਵਾ।
ਕੁਆਲਿਟੀ ਸਭ ਤੋਂ ਵਧੀਆ ਇਹੀ ਲਈ ਆਪਾਂ ਕੁਆਲਿਟੀ ਸਾਰਿਆਂ ਨਾਲੋਂ।
ਚੱਲ ਆਇਆ, ਨਿਕਲਿਆ ਹੁਣ।
ਕਰਦਾ ਨਾ।
ਮਾਮਾ ਭਾਣਜੇ ਦੀਆਂ ਵਿਆਹ ਦੀਆਂ ਤਿਆਰੀਆਂ 'ਚ ਲੱਗਿਆ ਹੋਇਆ ਹੈ।
ਚੱਲ ਕਰ ਲਾ ਵਿਹਲਾ ਕਰਾਂ ਭੈਣੇ, ਉਹਦਾ ਸਮਾਨ ਤਾਂ ਤੁਰ ਪਿਆ। ਆ ਕਰਾਂ ਸਾਰਾ ਕੱਢ ਦੇ ਕਰਾਂ, ਇੱਧਰ ਲਾਵਾਂਗੇ ਸੋਫੇ ਸੂਫੇ ਲਿਆ ਕੇ। ਚੱਲ ਆਇਆ ਦੀਪੇ, ਘੋੜੀ ਕੂੜੀ ਕੱਢ ਦਗੇ।
ਨਹੀਂ, ਮੇਰੇ ਦਿਮਾਗ ਦਾ ਲੜਾ।
ਹੁਣ ਇਹ ਸਾਰਾ ਕੁਝ ਕੱਢਣਾ ਪੈਣਾ ਵਿੱਚੋਂ।
ਹੋਰ।
ਇਹ ਹੁਣ ਕਿੱਥੇ ਰੱਖਾਂਗੇ ਫਿਰ?
ਇਹ ਪਾਓ ਬੈੱਡ ਤੇ ਰੱਖ।
ਨਹੀਂ, ਐਂ ਕਰ, ਇਹਨੂੰ ਇੱਥੇ ਰੱਖ ਲਾ, ਮੈਂ ਕਹਿੰਦਾ ਮੰਜੇ ਤੇ। ਉਦੋਂ ਬਾਅਦ ਜਦੋਂ ਆ ਬੈੱਡ ਉੱਧਰ ਰੱਖ ਜਾਂਦਾ ਚੱਕ ਕੇ, ਉਹਦੇ ਵਿੱਚ ਹੀ ਰੱਖ ਲਾਂਗੇ ਹੁਣੇ ਹੀ।
ਤੇ ਮਿੱਟੀ ਨਾਲ ਭਰ ਜਾਣਗੇ, ਉਦੋਂ ਤਾਂ ਹੈ ਕਿਹੜਾ ਆਪਾਂ ਅੰਦਰ ਰੱਖਣਾ ਇਹਨੂੰ।
ਕਿਹਨੂੰ? ਨਹੀਂ, ਉੱਤੇ ਇਹਦੇ ਕੋਲ ਕੱਪੜਾ ਕੁੱਪੜਾ ਦੇ ਦਾਂਗੇ ਨਾ।
ਮਿੱਟੀ ਨਾਲ ਭਰ ਜਾਣਗੇ।
ਫਿਰ ਆ ਇੰਨਾ ਕੁਝ ਕਿੱਥੇ ਰੱਖਾਂਗੇ?
ਫਿਰ ਉਹ ਵੀ ਬੈੱਡ ਭਰਿਆ ਪਿਆ ਜੇ ਆਪਾਂ ਪੇਟੀ ਵਿਹਲੀ ਕੀਤੀ ਆ।
ਹਾਂ, ਫਿਰ ਤਾਂ ਹੀ ਤਾਂ ਤੈਨੂੰ ਕਹਿਣਾ ਵਾ, ਆ ਨਾਲ ਦੀ ਨਾਲ ਹੀ ਹੁਣ ਉਧਰ ਮੰਜਾ ਹੀ ਚੱਕ ਕੇ ਲੈ ਜਾਂਗੇ ਚਾਹੇ ਬਾਅਦ ਚੋਂ। ਵਾਲਪੇਪਰ ਬਹੁਤ ਵਧੀਆ ਬਣ ਗਿਆ ਹਨਾ, ਸਾਰਾ ਲੱਗ ਗਿਆ ਵੀ, ਸਾਰਾ ਕੰਪਲੀਟ ਹੋ ਗਿਆ ਵਾਲਪੇਪਰ। ਐਨ ਪੂਰੀ ਗੱਲਬਾਤ ਬਣਾਤੀ ਸੂਰਜ ਨੇ। ਨੰਬਰ ਦਿੱਤਾ ਸੀ, ਅੱਜ ਕਾਲਾਂ ਵੀ ਆ ਗਈਆਂ ਸੂਰਜ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ। ਨਾਲ ਲਾ ਹੁਣ ਜਿਹੜਾ ਕਮਰਾ ਰਹਿ ਗਿਆ ਉਹ ਕਰੂਗਾ। ਇੱਥੇ ਹੁਣ ਲੱਗੂਗਾ Furniture ਸਾਰਾ, ਲੈਣ ਗਏ ਵੇ Furniture ਵਾਲਾ, ਬਾਲਾ ਹੀ ਟੈਗ ਲੱਗ ਗਿਆ।
ਫਿਰ ਉਧਰ ਹੀ ਆਪਾਂ ਰੱਖਣੀ।
ਹੁਣ ਉੱਥੇ ਚੱਕ ਕੇ ਰੱਖਾਂਗੇ। ਅੱਛਾ,
ਕੰਬਲ ਕੰਬਲ ਇਹਨਾਂ 'ਚ ਰੱਖ ਲੈਣੇ ਨੇ ਇੱਧਰ ਆਪਾਂ। ਉਹ ਕੱਲ ਨੂੰ।
ਆਹੋ, ਮੇਨ ਮੇਨ ਇੱਧਰ ਰੱਖ ਲਓ, ਬਾ- ਬਾਕੀ ਮਾੜੇ ਮੋਟੇ ਲੀੜੇ ਉਹ ਚ ਪਾ ਦਿਓ। ਚੱਲ ਚੱਲ ਮਾਰਦੇ ਕਰਾਂ, ਚੱਕ ਦੇ ਫੱਟੇ ਬਣੇ। ਛੇ ਬਾਈ ਆ ਇਹ ਅੱਜ। ਬੈੱਡ ਬੁੱਡ ਤਾਂ ਆਪਾਂ ਰੱਖਿਆਂ ਦੇ ਉੱਧਰ ਸਾਰੇ। ਸੋ ਪਹਿਲਾਂ ਤਾਂ ਤੁਸੀਂ ਵਾਲਪੇਪਰ ਚੈੱਕ ਕਰੋ, ਸਾਰਾ ਲੱਗ ਚੁੱਕਿਆ ਗੈਲਰੀ ਦੇ ਵਿੱਚ ਐਨ। ਕੀ ਰਿਪੋਰਟ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਦਾ। ਕੰਮ ਸੂਰਜ ਦਾ ਬਹੁਤ ਵਧੀਆ। ਵਾਲਪੇਪਰ ਆ, ਇਹ ਪੇਪਰ ਵਾਲਾ ਵਾਲਪੇਪਰ ਆ ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਕਈ ਤਰ੍ਹਾਂ ਦੇ ਵਾਲਪੇਪਰ ਆ ਜਾਂਦੇ ਆ, ਪਰ ਜਿਹੜਾ ਇਹ ਹੈ ਨੈਚੁਰਲ ਵਾਲਪੇਪਰ ਆ, ਜਿਹਨੂੰ ਆਪਾਂ ਪੇਪਰ ਵਾਲਾ ਵਾਲਪੇਪਰ ਕਹਿੰਦੇ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਸੀਗਾ ਅੱਜ ਦੀ ਦੇ ਵਿੱਚ ਵੀ ਕਿਵੇਂ ਦਾ। ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਸਮੈਲ ਨਹੀਂ ਆਉਂਦੀ ਇਹਦੇ ਵਿੱਚੋਂ, ਨਾ ਕੋਈ ਗਮ ਦੀ, ਨਾ ਕੋਈ ਕੈਮੀਕਲ ਦੀ, ਕੁਛ ਨਹੀਂ ਆਉਂਦਾ। ਮੈਨੂੰ ਤਾਂ ਬਹੁਤ ਸੋਹਣਾ ਲੱਗਦਾ। ਬਾਕੀ ਤੁਸੀਂ ਵੀ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਸੋ ਇੱਥੇ ਆਪਣਾ ਪਿਆ ਸੀਗਾ ਪੁਰਾਣਾ Furniture, ਜਿਵੇਂ ਸ- ਇੱਧਰ ਸੋਫੇ ਪਏ ਸੀਗੇ ਤੇ ਇੱਧਰ ਡਾਈਨਿੰਗ ਟੇਬਲ ਪਿਆ ਸੀਗਾ, ਇੱਥੇ ਪਿਆ ਸੀਗਾ ਦੀਵਾਨ ਬੈੱਡ, ਉਹ ਤਾਂ ਆਪਾਂ ਬਾਹਰਲੇ ਘਰੇ ਰੱਖਿਆ ਦਾ ਚੱਕ ਕੇ ਹੁਣੇ। ਜਿਹੜੇ ਸੋਫੇ ਆ ਤੇ ਡਾਈਨਿੰਗ ਟੇਬਲ ਆ ਤੇ ਇੱਕ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਉੱਪਰ ਵਾਲਾ ਜਿਹੜਾ ਬੈੱਡ ਆ ਉਹ ਆਪਾਂ ਲੈ ਕੇ ਆਉਣਾ ਨਵਾਂ। ਉਹ ਸਵੇਰ ਦੇ ਭੈਣੇ, ਡੈਡੀ ਤੇ ਮਾਮਾ ਗਏ ਵੇ ਆ ਲੁਧਿਆਣੇ ਨੂੰ, ਤੇ ਲੁਧਿਆਣੇ ਉਹਨਾਂ ਨੂੰ ਨਹੀਂ ਫਿੱਟ ਬੈਠਿਆ ਸੀਗਾ ਸਮਾਨ, ਫਿਰ ਉਹਨਾਂ ਨੇ ਗੱਡੀ ਸਿੱਧੀ ਕਰਤੀ ਮੋਹਾਲੀ ਨੂੰ। ਹੁਣ ਮੋਹਾਲੀ ਨੂੰ ਗਏ ਵੇ ਆ ਤੇ ਸਮਾਨ ਸਮੂਨ ਕਹਿੰਦੇ ਆ ਵੀ ਲੈ ਲਿਆ ਸਾਰਾ, ਤੇ ਉੱਥੋਂ ਤੁਰਨ ਲੱਗੇ ਆ। ਫੋਨ ਕਰਤਾ ਵੀ ਬਾਰਾਂ ਇੱਕ ਵੱਜ ਜਾਣਾ ਸਾਨੂੰ ਆਉਂਦਿਆਂ ਨੂੰ, ਜਾਗਦਾ ਰਹੇ।
ਤੇ ਹੁਣ ਆਪਾਂ ਫਿਰ ਜਾਗਦੇ ਹਾਂ, ਆ ਗਿਆ ਜਦੋਂ ਸਮਾਨ ਤੋਂ ਲਾਵਾਂਗੇ ਤੇ ਤੁਹਾਨੂੰ ਬਕਾਇਦਾ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਆਹ ਕੁਛ ਲਿਆ ਵਾ, ਆਹ Furniture ਨਵਾਂ ਆਪਾਂ ਬਾਏ ਕੀਤਾ। ਤੇ ਤੇ ਬਾਕੀ ਵਾਲ ਪੇਪਰ ਤੁਸੀਂ ਦੇਖ ਲਿਆ ਸਾਰਾ। ਇਹਦੇ ਆਪਾਂ ਜਿਵੇਂ ਆਪਾਂ ਕੱਲ੍ਹ ਦੱਸਿਆ ਸੀਗਾ ਪੁਰਾਣੀ ਵੀਡੀਓ ਦੇ ਵਿੱਚ ਵੀ ਆਹ ਜਿਹੜੀ ਪੱਟੀ ਆ, ਇਹ ਥੱਲੇ ਥੱਲੇ ਆਪਾਂ ਛਡਾ ਲਈ ਸੀਗੀ, ਕਿਉਂਕਿ ਜਦੋਂ ਪੋਚਾ ਪੋਚਾ ਮਾਰਾਂਗੇ ਜਾਂ ਕਈ ਵਾਰੀ ਧੋਣਾ ਪੈ ਜਾਂਦਾ, ਫਿਰ ਪੇਪਰ ਦਾ ਕਰਕੇ ਪੇਪਰ ਲੈ ਜਾਂਦਾ। ਜਿਹੜਾ ਦੂਜਾ ਵਾਲਪੇਪਰ ਹੁੰਦਾ ਵਾ ਫਲੈਕਸ ਵਾਲਾ, ਉਹ ਤਾਂ ਨਹੀਂ, ਉਹਨੂੰ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ, ਉਹ ਜਿੰਨਾ ਮਰਜ਼ੀ ਪਾਣੀ ਡੋਲੀ ਚੱਲੋ। ਪਰ ਇਹਦਾ ਚੱਕਰ ਹੁੰਦਾ ਕਿਉਂਕਿ ਇਹ ਕਾਗਜ਼ ਆ, ਕਾਗਜ਼ ਨੇ ਨਾਲ ਹੀ ਲੈ ਜਾਣਾ। ਸੋ ਉਹ ਜਿਹੜਾ ਸੋਫਾ ਲਿਆਂਦਾ ਵਾ, ਉਹ ਆਪਾਂ ਐਲ ਸ਼ੇਪ ਦਾ ਲਿਆਂਦਾ ਤੇ ਇੱਥੇ ਲਾਵਾਂਗੇ, ਫਿਰ ਤੁਹਾਨੂੰ ਵੀਡੀਓ ਉਹਦੀ ਵੀ ਦਿਖਾਵਾਂਗੇ ਬਣਾ ਕੇ।
ਮਾਮਾ ਕਿੱਥੇ ਆਏ ਆ ਫਿਰ? ਮਾਮਾ ਭਾਣਜੇ ਦੀਆਂ ਵਿਆਹ ਦੀਆਂ ਤਿਆਰੀਆਂ 'ਚ ਲੱਗਿਆ ਹੋਇਆ ਹੈ। ਡੈਡੀ ਕੀ ਛਕ ਰਹੇ?
ਦਾਲ ਸਬਜ਼ੀ।
ਏਦਾਂ ਦਾ ਜਿਹੜਾ ਮਾਮਾ ਤੇਰੇ ਵਾਲਾ ਲੈ ਕੇ ਗਏ,
ਆਹੋ ਗਿਆ।
ਤੇ ਫਿਰ ਕੁਝ ਤੇ ਡਿਫਰੈਂਸ ਰੱਖੋਗੇ ਕਿ ਨਹੀਂ? ਸੇਮ ਥੋੜੀ ਰੱਖੋਗੇ?
ਉਹ ਥੋੜਾ ਮੋਟਾ ਕਰ ਦੋ।
ਹਾਂ, ਤੇ ਫਿਰ ਆਹ ਦੇਖੋ, ਇਹਦਾ ਸੈਟੀ ਦਾ ਡਿਜ਼ਾਈਨ ਫਰਕ ਪੈ ਗਿਆ ਆ, ਪਿੱਛੋਂ ਫਰਕ ਪੈ ਗਿਆ।
ਥਰਡ ਤੇ ਆ। ਮਾਮਾ ਛੜੱਪਾ ਮਾਰ ਕੇ ਦੇਖ।
ਹਾਂ,
ਚੱਲ ਆਇਆ, ਨਿਕਲਿਆ ਹੁਣ।
ਮਾਮੀ ਮਿਸਿੰਗ ਆ, ਮਾਮੀ ਉਧਰ ਵਾੜ ਦੇਣੀ ਸੀਗੀ।
ਆ ਗਿਆ, ਠੀਕ ਹੈ, ਠੀਕ ਹੈ।
ਇਹ ਗੱਲ ਨਹੀਂ ਕਰੀ ਆਪਾਂ ਕਿੱਥੇ ਹੁਣ ਸਾਡੇ ਮਾ
ਕੀ ਹੋ ਗਿਆ?
ਕੀ ਹੋ
ਇਹ ਪਲਾਈ ਥੱਲੇ ਹੜ ਕੇ ਬੁੱਢ ਬੁੱਢ ਕਿਹੜੇ ਲਾਈ ਆ, ਪਲਾਈ ਲਾਈ ਤਾਂ।
ਜਾ ਪਰੇ ਆ ਬੈਠ ਸੋਹਣਾ।
ਆ ਪੂਰਾ ਵਧੀਆ ਬੈੱਡ ਸਾਰਿਆਂ ਨਾਲ।
ਕੁਆਲਿਟੀ ਵਧੀਆ ਵਾ,
ਕੁਆਲਿਟੀ ਸਭ ਤੋਂ ਵਧੀਆ ਇਹੀ ਲਈ ਆਪਾਂ ਕੁਆਲਿਟੀ ਸਾਰਿਆਂ ਨਾਲ।
ਰੇਟ ਵੀ ਵਧੀਆ।
ਰੇਟ ਪੂਰਾ ਲਾਇਆ ਵਾ।
ਚੰਡੀਗੜ੍ਹ ਦਾ ਰੇਟ ਤਾਂ ਫਿਰ ਮਾਮਾ ਚੰਡੀਗੜ੍ਹ ਵਾਲਾ ਲੱਗਣਾ।
ਚੰਡੀਗੜ੍ਹ ਦਾ ਰੇਟ ਦਾ ਹੁਣ ਮੈਂ ਇੰਨਾ ਲਾਇਆ ਕਿਆ ਦੇ ਨਾਈਸ ਆ, ਨਾਈਸ।
ਬਲਬ ਬਲਬ ਵੀ ਆਣਾ ਕਿਉਂ ਬਲਬ ਵੀ ਆ।
ਹਾਂ, ਬਲਬ ਐਲ ਈ ਡੀ ਬਲਬ ਆ। ਅਰੇ
ਅੰਕਲ ਹੁਣ ਰੇਟ ਦੱਸੋ। ਅੰਕਲ ਸਹੀ ਸਹੀ ਦੱਸੋ, ਆਏ ਨਾ ਕਰੋ। ਦੇਖੋ ਬਾਰ ਬਾਰ ਅਸੀਂ ਤੁਹਾਡੇ ਨਾਲ ਮਾਰਕੀਟ ਨਹੀਂ ਜਾਣਾ ਹੈ।
ਹੁਣ ਪਤਾ ਪਤਾ ਮਾਂ ਤੇਰੇ ਬੈਠਾ ਕੱਲ ਕੱਲ ਹੋਣਾ ਲੱਗੇ, ਕੱਲ ਹੋਣਾ ਲੱਗੇ।
ਹੈਪੀ
ਨਹੀਂ ਨਹੀਂ ਨਾ, ਤੁਹਾਨੂੰ ਪਸੰਦ ਆਇਆ?
ਆਦਾ ਕਰੇ ਤਾਂ ਹੀ ਆਪਾਂ ਪੈਸੇ ਲਾਏ ਆ।
ਤਾਂ ਹੀ ਤਾਂ ਤੇਰਾ ਬਾਪੂ ਏਡੀ ਦੂਰ ਲੈ ਆਇਆ ਤੈਨੂੰ। ਸਾਨੂੰ ਤਾਂ ਮੋਲ ਲੁਧਿਆਣੇ ਤੋਂ ਹੀ ਮੋੜਤਾ ਸੀ ਵੀ ਚਲੋ ਲਓ ਤੇ ਭੱਜੋ ਇੱਥੋਂ ਹੀ। ਇਹਦਾ ਇਹ ਵਾਲਾ ਇਹਦਾ ਪਤਲਾ ਆ ਮੂਹਰੇ ਦਾ, ਠੀਕ ਆ। ਆ ਜਾ ਉਹ ਦੂਸਰਾ
ਟੇਬਲ ਦਾ ਦੇਖੋ ਹੁਣ ਦੋ ਟੇਬਲਾਂ ਚ। ਡੈਡ ਆਇਓ ਮਾੜਾ ਜਿਹਾ। ਅਸੀਂ ਕਿਹਾ ਕਿ ਤੁਸੀਂ ਬਾਹਰ ਚਲੇ ਗਏ ਗੇੜਾ ਕੱਢਣ।
ਬਾਹਰ ਤੋਂ ਆਏਗਾ ਵੀ ਫਿਨਿਸ਼ਿੰਗ ਕਰਕੇ ਆਹ ਹੈਲੋ ਆਹ ਚੀਜ਼ਾਂ ਦੀ ਆਹ ਮੇਕਾ ਮੁੱਕਾ ਸਾਰੀਆਂ ਪ੍ਰੋਪਰ ਕਰਕੇ ਦੇ।
ਕਰਕੇ ਦੇਗਾ ਜੀ ਮੈਡਮ, ਚਿੰਤਾ ਨਾ ਕਰੋ, ਘਬਰਾਓ ਨਾ, ਸਾਰੇ ਬੰਦੇ ਹੁੰਦੇ ਹੀ।
ਅੰਕਲ, ਬੈੱਡ ਦੀ ਕੁਆਲਿਟੀ ਵਾਈਜ਼ ਹੈਗੀ ਉਹਦਾ?
ਹਾਂਜੀ ਹਾਂਜੀ, ਬੈੱਡ ਦੀ ਕੁਆਲਿਟੀ ਇੱਕ ਨੰਬਰ ਹੈ ਜੀ।
ਠੀਕ ਹੈ। ਇਹ ਹੈਗਾ ਜੀ ਇੰਦਰ ਦੀ ਵੈਡਿੰਗ ਲਈ ਬੈੱਡ।
ਡੈਡੀ ਤੇ ਮਾਮਾ ਕਿੱਥੇ ਗਏ?
ਬਹੁਤ ਸੋਹਣੀ ਕੁਆਲਿਟੀ ਹੈ ਜੀ।
ਮਾਮਾ ਗਏ ਮਾਰਕੀਟ ਗਏ ਆ ਉਹ ਵੀ।
ਅੱਛਾ।
ਮਾਰਕੀਟ ਰੇਟ ਨਾਲੋਂ ਵਧੀਆ ਰੇਟ ਹੈ ਜੀ ਸਾਡੇ।
ਦੇਖੋ ਜੀ, ਚੰਡੀਗੜ੍ਹ ਆਓ ਜਿਹਨੇ ਆਣੀ ਆ ਵਿਜ਼ਿਟਿੰਗ ਕਰਨ ਲਈ ਇਹਨਾਂ ਦੇ ਸਟੋਰ ਤੇ, ਨਾਈਸ ਫਰਨੀਚਰ ਹੁੰਦਾ।
ਅੰਕਲ, ਆਪਣੀ ਸ਼ਾਪ ਕਿੱਥੇ ਆ?
ਸ਼ੋਪ ਚੰਡੀਗੜ੍ਹ ਹੈ ਜੀ ਆਪਣੀ, ਇਕਵੰਜਾ ਚੁਰੰਜਾ ਦਾ ਡਿਵਾਈਡਿੰਗ ਰੋਡ ਤੇ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਆਰ ਕੇ ਫਰਨੀਚਰ ਹੈ ਜੀ।
ਸ਼ਾਪ ਦਾ ਨਾਮ ਕੀ ਆ? ਠੀਕ ਹੈ ਅੰਕਲ ਜੀ।
ਅੱਜ ਜਦ ਮਰਜ਼ੀ ਆਓ ਜੀ।
ਹਾਂਜੀ।
ਲਾਸਟ ਮੰਡੇ ਔਰ ਸੈਕਿੰਡ ਮੰਡੇ ਬੰਦ ਹੁੰਦੀ ਹੈ ਜੀ, ਤੇ ਬਾਕੀ ਸਾਰੇ ਖੁੱਲੀ ਹੁੰਦੀ ਹੈ ਜੀ।
ਠੀਕ ਹੈ। ਠੀਕ ਹੈ ਅੰਕਲ।
ਹੋਲਸੇਲ ਦਾ ਵੀ ਕੰਮ ਹੈ ਆਪਣਾ ਜੀ ਨਾਲ।
ਠੀਕ ਹੈ ਅੰਕਲ ਜੀ।
ਹਾਂ, ਕੁਆਲਿਟੀ ਇੱਕ ਨੰਬਰ ਮਿਲੂਗੀ। ਡੀਕੋ ਪੇਂਟ ਚ ਬੈੱਡ ਲੈ ਲਓ, ਦੂਸਰੇ ਦੂਸਰੀ ਮੈਲਾਮਾਈਨ ਚ ਲੈ ਲਓ, ਪੀਯੂ ਪਾਲਿਸ਼ ਚ ਲੈ ਲਓ, ਜਿਹੜਾ ਜਿਹਾ ਮਰਜ਼ੀ ਲੈ ਲਓ ਜੀ।
ਹਾਂਜੀ। ਠੀਕ ਹੈ ਜੀ। ਟੇਬਲ ਹੋ ਗਿਆ ਬਣੇ?
ਟੇਬਲ ਹੋ ਗਿਆ, ਹਾਂਜੀ। ਆਹ ਦਾ ਹੋ ਗਿਆ ਫਾਈਨਲ।
ਕਿਹੜੇ ਵਾਲਾ? ਆਹ ਵਾਲਾ?
ਆਹ ਵਾਲਾ
ਆਹ ਕਿਉਂ?
ਮਾਰਬਲ ਵਾਲਾ ਕਿਹੜਾ ਕਰਨਾ ਹੈਗਾ ਇਹਨਾਂ ਦੋਨਾਂ ਚੋਂ?
ਤੁਸੀਂ ਦੇਖੋ, ਆਹ ਕਿਉਂ? ਉਸ ਪੁੱਛਦੇ ਕੁਰਸੀ ਦਾ ਵੀ ਦੱਸ ਦਿਓ।
ਕੁਰਸੀ ਤਾਂ ਉਹੀ ਕਰ ਦੋ ਬਰਾਊਨ ਵਾਲੀ।
ਜਿਹੜੀ ਉਹ ਪਹਿਲਾਂ ਦੇਖੀ ਸੀ।
ਉਹੀ ਵਾਲੀ ਨਾ
ਹਾਂਜੀ।
ਹਾਂਜੀ ਉਹ, ਹਾਂਜੀ ਉਹੀ ਕਰ ਦੋ।
ਜਿਹੜੇ ਵਾਲਾ ਆ ਰਿਹਾ ਮੁੰਡਾ, ਦੱਸ ਦੋ ਉਹਨਾਂ ਨੂੰ ਨਾ।
ਉਹਨਾਂ ਦੇ ਨਾਲ ਆ ਟੇਬਲ ਕਿਹੜਾ? ਅੰਕਲ, ਇੱਕ ਮਿੰਟ ਮਾੜੀ ਜਿਹੀ ਲੈ ਕੇ ਆਇਓ ਕੁਰਸੀ।
ਮਾਂ ਨੂੰ ਤੁਸੀਂ ਇਹ ਲਿੱਤਾ ਕਿ ਇਹ ਲਿੱਤਾ?
ਉਹੀ ਪੁੱਛ ਰਹੇ ਆ ਵੀ ਕਿਹੜਾ ਬੈਸਟ ਰਹੂਗਾ।
ਤੁਸੀਂ ਦੱਸੋ ਵੀ ਕਿਹੜਾ ਬੈਸਟ ਲੱਗ ਰਿਹਾ।
ਆਪਣੀ ਆਪਣੀ ਜਗ੍ਹਾ ਦੋਨੋਂ ਵਧੀਆ ਜੀ।
ਨਹੀਂ ਨਹੀਂ ਨਹੀਂ, ਤੁਹਾਡੀ ਚੂਜ਼ਿੰਗ ਕਿਹੜੀ ਹੋ ਸਕਦੀ ਹੈ?
ਬਾਕੀ ਨਹੀਂ ਬਾਰੇ
ਅੰਕਲ ਜੀ, ਸੋਫੇ ਦੀ ਉਹ ਕਰਾਤੀ ਪੈਕਿੰਗ?
ਸੋਫੇ ਦੀ ਪੈਕਿੰਗ ਹੋ ਰਹੀ ਹੈ ਜੀ, ਇਹ ਸੋਫਾ ਤੁਹਾਡਾ।
ਉਹ ਠੀਕ ਹੈ।
ਠੀਕ ਹੈ ਜੀ, ਸੋਫੇ ਵੀ ਵਧੀਆ ਕੁਆਲਿਟੀ ਦੇ ਹੈ ਜੀ।
ਕਿਹੜਾ ਬਣੇ? ਕਿਹੜੇ ਵਾਲਾ ਕੀਤਾ?
ਆਹ ਵਾਲਾ ਹੀ ਕਰ ਲਿਆ।
ਦੇਸ਼ ਵੀ ਇਹੀ ਜੱਜ ਲਿਆ ਜ਼ਿਆਦਾ ਵਧੀਆ।
ਆਹ ਵਾਲਾ?
ਹਾਂਜੀ ਅੰਕਲ, ਇਹ ਪਰ ਡਿਫੈਕਟਡ ਪੀਸ ਹੈਗਾ ਆ, ਆਹ ਨਹੀਂ ਮੈਨੂੰ ਚਾਹੀਦਾ।
ਆਹ ਥੋੜਾ ਨੀਵਾਂ ਹਨਾ।
ਆਹ ਇਹਦਾ
ਮਾਰਬਲ ਚੇਂਜ ਕਰ ਦਿਓ।
ਮਾਰਬਲ ਚੇਂਜ ਕਰਨਾ ਪੈਣਾ because ਇਹਦੇ ਉੱਤੇ ਆਹ ਪ੍ਰੋਬਲਮ ਆਈ ਹੈਗੀ ਆ। ਮਾੜੀ ਕਿ ਚੈੱਕ ਕਰ ਲੈਂਦੇ।
ਚੈੱਕ ਕਰ ਲਾ ਫਿਰ ਅਸੀਂ ਜਾਣਾ।
ਦੋ ਘੰਟੇ ਸੈਂਤੀ ਮਿੰਟ ਦਿਖਾ ਰਿਹਾ ਇਹਦੇ ਤੇ। ਇਧਰੋਂ ਹੀ ਸਿੱਧਾ ਨਿਕਲਿਆ ਖਰੜ ਵਾਲਾ ਰੋਡ ਹੀ ਸਿੱਧਾ ਲੁਧਿਆਣੇ ਨੂੰ, ਨਾਲੇ ਸਿੱਧਾ ਰੋਡ ਹੈ। ਇਕੱਲਾ ਹੀ ਆਉਂਗਾ ਤੂੰ?
ਚੱਲ।
ਤੁਸੀਂ ਇੱਕ ਬੰਦਾ ਭੇਜ ਦੋ, ਅਸੀਂ ਲੇਬਰ ਦੇ ਦਾਂਗੇ ਨਾਲ।
ਉਹ ਲੇਬਰ ਨਹੀਂ ਕੋਈ ਦਾ ਮਾਂ ਦਾ ਬਾਕੀ ਦੋ ਬੰਦੇ ਦੋ ਹੀ ਹੁੰਦੇ ਆ ਬਾਹਰ।
ਵੀਰੇ ਦੇਖ ਆ ਗਏ
ਹਾਂਜੀ ਹਾਂਜੀ, ਜਾਂਦੇ ਨਹੀਂ ਕੋਈ ਨਾਲ ਲੇਬਰ ਨੂੰ ਕਹਿ ਲਓ ਕੋਈ
ਹੈ, ਸਾਡੀ ਹੈਲਪ ਕਰਾ ਦੇ, ਜਿਹੜਾ ਇਹਦਾ ਬਣੂ ਅਸੀਂ ਕੋਈ ਨਾ ਇਹਨੂੰ ਦੇ ਦਾਂਗੇ।
ਫੜਾ ਦੂਗਾ ਤੁਹਾਨੂੰ ਸਮਾਨ ਉੱਪਰੋਂ ਥੱਲੇ ਦੋ ਜਣੇ ਕੋਈ ਨਹੀਂ ਹੈਲਪ ਆਇਆ ਨਹੀਂ।
ਹਾਂ।
ਵਧਾਈਆਂ ਤੈਨੂੰ ਵੀ ਨਣਦ ਨੂੰ ਤੇਰੀ ਨੂੰ ਤੇਰੀ। ਮੈਂ ਕਿਹਾ ਵਧੀਆ, ਇਹ ਤਾਂ ਕਹਿੰਦਾ ਕੱਲ੍ਹ ਨੂੰ ਲੈ ਕੇ ਜਾਣਾ। ਮੈਂ ਕਿਹਾ ਅੱਜ ਹੀ ਲੈ ਕੇ ਜਾਣਾ ਪਾਪ ਨੂੰ।
ਬਾਰਾਂ ਵਜੇ
ਹੂੰ, ਡੇਢ ਵੱਜ ਗਿਆ।
ਵੱਜ ਦਾ ਡੇਢ ਗਿਆ ਉਹਦੇ ਦਾ ਫਿਰ ਤੁਸੀਂ ਆ।
ਉੱਥੋਂ ਤਾਂ ਗਿਆਰਾਂ ਦਸ ਵਜੇ ਤੋਂ।
ਨਹੀਂ ਤਾਂ ਅਸੀਂ ਐਂ ਕਰਾਂਗੇ, ਇੱਥੇ ਲਾ ਕੇ ਕਿਹੜਾ ਰੱਖ ਗਈ
ਨਹੀਂ, ਬਾਈ ਨੇ ਮੁੜਨਾ ਹੀ ਬੱਸ ਤੇ ਹੁਣੇ।
ਫਿਰ ਇਹ ਵਿਚਾਰੇ ਜਾਣਗੇ।
ਬਾਈ ਦਾ ਮੁੜ
ਨਹੀਂ ਤਾਂ ਦੇਖ ਲੈਣੇ ਸਵੇਰੇ ਜਾਣੀ।
ਆਹੋ, ਹੁਣ ਤਾਂ ਵੀ ਹਨੇਰਾ ਹੋਇਆ ਗਿਆ, ਕਾਹਨੂੰ ਰਿਸਕ ਲੈਣਾ।
ਹਾਂ, ਨਹੀਂ ਰਾਵੇ ਸਵੇਰੇ ਲਾ ਚਲੋ ਥੋੜੇ ਅੱਛਾ ਸੌਂ ਲਾ ਤੂੰ ਨੀਂਦ ਨਾ ਕਰ ਤੇਰੇ।
ਉਹ ਮੈਂ ਤਾਂ ਦਵਾਈ ਲੈ ਕੇ ਪਿਆ ਸੀ, ਮੈਂ ਟੀਕਾ ਲਵਾ ਕੇ ਹਟਿਆ।
ਲੈ ਤੇ ਪਾਇਆ ਦਵਾਈ ਲੈ। ਹੁਣ ਆਪਣੇ ਪਤਾ ਪਤਾ।
ਧਿਆਨ ਨਾਲ ਪੁੱਤਰ ਲੈ ਕੇ ਆਏ। ਧਿਆਨ ਨਾਲ ਇੱਧਰ ਇੱਧਰ ਰਣਜੀਤ, ਇੱਧਰ ਉਹ ਹਾਂ ਉਹ ਵਿਚਾਰਾ ਉੱਪਰ ਖੜ ਕੇ ਫੜਾਉਂਦਾ ਹੋਣਾ ਹਨਾ।
ਇਹ ਆਊਗਾ ਇੱਧਰ ਆਉਣਾ ਇੱਥੇ।
ਇੱਕ ਮਿੰਟ ਇੱਧਰ ਇਹ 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 ਇਹਦੇ ਇਹਦੇ ਨਾਲ ਨਹੀਂ, ਚੱਲ ਕੋਈ ਨਾ, ਇੰਦਰ ਇੱਥੇ ਰੱਖ ਵੀਰੇ। ਆਈ ਚਲਾ ਜਾ। ਬੈੱਡ ਵੀ ਬਸ ਇੱਥੇ ਹੀ ਰੱਖ ਲਓ, ਕਿਉਂਕਿ ਬੈੱਡ ਤਾਂ ਆਪਾਂ ਉੱਪਰ।
ਲੋ ਜੀ, ਦੋ ਵੱਜ ਗਏ, ਘੰਟਾ ਲੱਗ ਗਿਆ ਸਮਾਨ ਲਾਉਂਦਿਆਂ ਨੂੰ। ਹੋ ਗਿਆ ਬਾਈ ਕਸਤਾ ਕਰਤਾ ਲੋਟ, ਓਕੇ ਰਿਪੋਰਟਾਂ ਹੋ ਗਈਆਂ।
ਸਾਰਾ ਕੁਛ ਨਾ ਵੀ ਲੈਣੇ ਆ।
ਚੱਲ ਆ ਜਾ ਕਰਾਉਣ, ਚਾਹ ਪੀ ਲਾ ਬਾਈ।
ਬਸ ਬਸ।
ਮੈਂ ਤਾਂ ਕਹਿੰਦਾ ਸੀ ਤੂੰ ਰਹਿ ਬਾਈ, ਹੁਣ ਦੋ ਵਜੇ ਪਏ ਆ, ਹੁਣ ਚਾਰ ਘੰਟੇ ਪੈ ਕੇ ਫਿਰ
ਇਕੱਲੇ ਘਰੇ ਆ ਨਾ, ਕੁੜੀ ਉਹਦੀ ਛੋਟੀ ਆ ਮੇਰੀ।
ਚਲੋ। ਮਤਲਬ ਤਾਂ ਚਾਰ ਘੰਟੇ ਲੱਗ ਗਏ ਆਉਂਦੇ ਨੂੰ ਹਨਾ ਬਾਈ? ਚਾਰ ਪੰਜ ਘੰਟੇ ਲੱਗ ਗਏ ਆਉਂਦੇ ਨੂੰ, ਹੌਲੀ ਹੌਲੀ ਆਉਣਾ ਸੀ। ਚੱਲ ਆ ਜਾ ਵੀਰਾ ਕਰਾਂ ਇਹ ਚਾਹ ਚੂ। ਵਾਹਿਗੁਰੂ। ਦੀਪੇ ਨੇ ਵੀ ਬਹੁਤ ਹੱਲਾ ਮਾਰਿਆ ਅੱਜ ਚੋਬਰ ਨੇ। ਉੱਠਿਆ ਤਾਂ ਪਹਿਲਾਂ ਇੰਜਣ ਮਸਾਂ ਹੀ ਸਟਾਰਟ ਹੋਇਆ।
ਲੈਣੀ ਚਾਹ?
ਹੈ।
ਚਾਹ ਬਸ, ਚਾਹ ਤਾਂ ਉਹ ਆਉਂਦਾ ਬਾਈ।
ਹੂੰ। ਕਿਹੜੇ ਦਾ
ਐ, ਸ਼ਗਨ ਕਿੰਨਾ ਮਿਲਿਆ ਤੈਨੂੰ?
ਮੇਰੇ ਮਾਮੇ ਦਿੱਤੇ ਪੰਜ ਪਾਉਂਡ।
ਹਾਂ, ਪੰਜ ਪਾਉਂਡ ਡਾਲਰ ਹੋਣਗੇ।
ਪੰਜ ਡਾਲਰ।
ਅੱਧੇ ਅੱਧੇ ਆਓ ਆਪਣੇ।
ਡੈਡੀ ਨੇ ਪੰਜ ਸੌ। ਕਿਸੇ ਦੇ ਅੱਧੇ ਅੱਧੇ ਨਹੀਂ ਹੈ, ਮੇਰੇ ਇਕੱਲੇ ਦੇ ਆ।
ਹਾਂ, ਅੱਧੇ ਅੱਧੇ ਆ ਉਹ।
ਆਹੋ, ਅੱਧੇ ਅੱਧੇ ਆ।
ਸਮਾਨ ਤਾਂ ਅਸੀਂ ਲਾਉਂਦੇ ਰੱਖ ਥੱਕ ਗਏ।
ਠੀਕ ਆ, ਤੇ ਦਊਂਗੀ, ਅੱਧੇ ਅੱਧੇ ਆ।
ਹਾਂ, ਉੱਥੇ ਤੇਲ ਦੀ ਸੀਸੀ ਜਿਹੀ ਚੋ ਕੇ ਪੰਜ ਸੌ ਫੜ ਲਿਆ। ਹਾਂ, ਮੁੜਕੋ ਮੁੜਕੀ ਆ ਕੀ ਹੋ ਗਿਆ ਨਹੀਂ ਦੀਪਿਆ, ਅੱਧੇ ਦੀਪੇ ਦੇ ਵੀ ਆ ਵਿੱਚੋਂ।